ਉਹ ਦੇਖ ਕੇ, ਦੇਖ ਕੇ ਬਾਈ ਸੁੱਖੇ, ਸਾਲੀ ਨਵੀਂ ਸਕੂਟਰੀ ਆ, ਝਰੀਟ ਨਾ ਪਾ ਦੀਂ ਕਿਤੇ ਸੱਟ ਕੇ। ਉਹ ਤੂੰ ਬੱਸ ਕਰ ਜੀਤੇ, ਕਿਧਰੇ ਨਹੀਂ ਸੱਟਦਾ ਤੇਰੀ ਸਕੂਟਰੀ, ਮੈਂ ਤਾਂ ਸਾਲਾ ਕਦੇ ਸਾਈਕਲ ਨਹੀਂ ਡਿੱਗਣ ਦਿੱਤਾ। ਉਹ ਬਾਈ, ਮੈਂ ਤਾਂ ਤਾਂ ਕਹਿੰਦਾ ਸੀ ਵੀ ਤੇਰੀ ਘੁੱਟ ਵੱਧ ਲੱਗੀ ਹੋਈ ਆ, ਕਈ ਵਾਰੀ ਛੁੱਟ ਜਾਂਦੀ ਹੁੰਦੀ ਆ ਹੱਥ ਚੋਂ। ਉਹ ਜਾ ਪਰੇ ਹੋ ਜਾ ਤੂੰ ਸਾਲਿਆ, ਹੁਣ ਤੂੰ ਮੈਨੂੰ ਸ਼ਰਾਬੀ ਸਮਝਦਾ, ਨਾਲੇ ਤੂੰ ਜੀਜੇ ਕੋਲੋਂ ਸਕੂਟਰੀ ਫੜੇਂਗਾ ਹੈਂ ਹੁਣ? ਉਹ ਨਹੀਂ ਨਹੀਂ ਬਾਈ ਸੁੱਖੇ, ਐਂ ਤਾਂ ਮੈਂ ਤੈਨੂੰ ਉਹ ਦੂਰੋਂ ਹੀ ਦੇਖ ਲਿਆ ਸੀ, ਤੂੰ ਤਾਂ ਰੋੜ੍ਹ ਕੇ ਹੀ ਲੈ ਕੇ ਆਇਆ, ਐਂ ਤਾਂ ਯਕੀਨ ਆ ਤੇਰੇ ਤੇ, ਗਿਰਨ ਤਾਂ ਨਹੀਂ ਦਿੰਦਾ ਤੂੰ। ਉਹ ਤੂੰ ਪਰੇ ਹੋ ਜਾ ਓਏ ਸਾਲਿਆ, ਰੋੜ੍ਹ ਕੇ ਤਾਂ ਮੈਂ ਤਾਂ ਲੈ ਕੇ ਆਇਆ, ਇਹਦੀ ਸਾਲੀ ਸਟਾਰਟ ਵਾਲੀ ਸੁੱਚ ਜਿਹੀ ਨਹੀਂ ਲੱਭੀ ਮੈਨੂੰ। ਨਾਲੇ ਤੂੰ ਪਰੇ ਹੋ ਜਾ ਹੁਣ, ਵਿਹੜੇ ਜਿਹੇ 'ਚ ਹੀ ਗੇੜਾ ਦੇ ਲੈਣ ਦੇ ਇੱਕ ਅੱਧਾ।
ਵੇ ਜੀਤੇ, ਵੇ ਇਹਨੂੰ ਤੈਂ ਕਿੱਥੇ ਸਕੂਟਰੀ ਨਵੀਂ ਫੜਾਤੀ, ਵੇ ਇਹ ਤੋਂ ਤਾਂ ਸਾਈਕਲ ਨਹੀਂ ਚੱਲਦਾ ਮਰ ਜਾਣੇ ਤੋਂ ਸਿੱਧਾ, ਸਾਰੇ ਭਾਂਡੇ ਭੰਨ ਦੂ ਵਿਹੜੇ 'ਚ।
Subscribe now and press the bell icon. Never miss an update.